ਮੈਂ ਅੰਕਿਤ ਖੋਸਲਾ, ਰਾਸ਼ਟਰੀ ਪ੍ਰਧਾਨ ਸ਼ਿਵਾ ਸੈਨਾ।
ਕਿੱਥੇ ਹੈਗਾ, ਕਿੱਥੇ ਹੈ?
ਅੱਜ ਜੋ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਹਦਾ ਇੱਕੋ ਇੱਕ ਮਕਸਦ ਹੈ ਕਿ ਮੇਰੇ ਤੇ ਮੇਰੀ ਸ਼ਾਪ ਤੇ ਜੋ ਕਿ ਇੱਕ ਖਾਲਿਸਤਾਨੀ ਬੰਦਿਆਂ ਵੱਲੋਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖ ਕੇ ਗਏ ਸੀਗੇ ਚੌਦਾਂ ਫਰਵਰੀ ਨੂੰ, ਜਿਹਨੂੰ ਪ੍ਰਸ਼ਾਸਨ ਨੂੰ ਰਿਟਨ ਕੰਪਲੇਂਟ ਵੀ ਦਿੱਤੀ ਸੀਗੀ, ਉਹਦਾ ਡੀ ਡੀ ਆਰ ਵੀ ਕੱਟੀ ਹੈ, ਜਿਹਦਾ ਡੀ ਡੀ ਆਰ ਨੰਬਰ ਚਾਲੀ ਹੈ।
ਤੂੰ ਨਹੀਂ ਆਉਣਾ? ਉੱਥੇ ਬੈਠੇ ਟਿਪ ਟੌਪ।
ਚੌਦਾਂ ਫਰਵਰੀ ਨੂੰ ਇਹ ਕੰਪਲੇਂਟ ਦਿੱਤੀ ਗਈ ਸੀ ਤੇ ਡੀ ਡੀ ਆਰ ਕੱਟੀ ਗਈ ਸੀਗੀ। ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਇੱਕ ਹੋਰ ਵਾਰ ਇੱਕ ਮੈਂ ਕੰਪਲੇਂਟ ਦਿੱਤੀ ਕਿ ਮੇਰੀ ਸ਼ਾਪ ਤੇ ਆ ਕੇ ਇੱਕ ਨੌਜਵਾਨ ਮੇਰੀ ਫੋਟੋ ਖਿੱਚ ਕੇ ਗਿਆ, ਬਕਾਇਦਾ ਬਾਈਕ ਦਾ ਨੰਬਰ ਦਿੱਤਾ, ਬਕਾਇਦਾ ਵੀਡੀਓਗ੍ਰਾਫੀ ਦਿੱਤੀ, ਲੇਕਿਨ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਬੀਤੇ ਦਿਨੀ ਕੱਲ੍ਹ ਛੇ ਜੂਨ ਸਵੇਰੇ ਸਮਾਂ ਸਵੇਰੇ ਚਾਰ ਵੱਜ ਕੇ ਤੇਰਾਂ ਮਿੰਟ ਤੇ ਇੱਕ ਨੌਜਵਾਨ ਯੁਵਕ ਆਉਂਦਾ, ਜਿਹਦੀ ਵੀਡੀਓ ਵੀ ਕੈਮਰੇ ਰਾਹੀਂ ਵੀਡੀਓ ਵੀ ਕਢਵਾਈ ਹੈ ਮੈਂ। ਚਾਰ ਵੱਜ ਕੇ ਤੇਰਾਂ ਮਿੰਟ ਤੇ ਉਹ ਨੌਜਵਾਨ ਆਇਆ ਵਾ। ਪਹਿਲਾਂ ਉਹਨੇ ਮੇਰੇ ਦੁਕਾਨ ਦੇ ਸ਼ਟਰ ਦੇ ਉੱਤੇ ਜੋ ਕਿ ਅਣ ਅਣਪਛਾਤੇ ਸ਼ਬਦ ਲਿਖੇ ਹੈ, ਪਲੱਸ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਆ, ਜਿਸ ਨੂੰ ਦੋ ਘੰਟਿਆਂ ਬਾਅਦ ਪ੍ਰਸ਼ਾਸਨ ਆਂਦਾ ਵਾ, ਪ੍ਰਸ਼ਾਸਨ ਨੇ ਮਿਟੇ ਕੇ ਉਹਨੂੰ ਪ੍ਰੋਪਰ ਤਰੀਕੇ ਨਾਲ ਸਾਰੇ ਪ੍ਰੂਫ ਮਿਟਾਏ ਗਏ ਆ ਪ੍ਰਸ਼ਾਸਨ ਵੱਲੋਂ। ਪ੍ਰਸ਼ਾਸਨ ਦੀ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਪ੍ਰਸ਼ਾਸਨ ਹੀ ਸਾਰੇ ਸਬੂਤ ਨੂੰ ਮਿਟਾਏਗਾ ਤੇ ਆਪਾਂ ਕਿਸ ਕਿਸ ਵਿਅਕਤੀ ਕੋਲ ਨਿਆਂ ਦੀ ਉਮੀਦ ਕਰਾਂਗੇ? ਇੱਕ ਪ੍ਰਸ਼ਾਸਨ ਹੀ ਆ ਜਿਹਨੂੰ ਆਪਾਂ ਜਿਹਦੇ ਕੋਲ ਆਪਾਂ ਨਿਆਂ ਦੀ ਉਮੀਦ ਕਰਦੇ ਹਾਂ। ਜੇ ਪ੍ਰਸ਼ਾਸਨ ਹੀ ਆ ਕੇ ਸਾਰੇ ਪੁਖਤਾ ਸਬੂਤ ਨੂੰ ਮਿਟੇ ਜਾਏਗਾ ਤੇ ਆਪਾਂ ਕਿਸ ਬੰਦੇ ਕੋਲ ਨਿਆਂ ਦੀ ਉਮੀਦ ਕਰਾਂਗੇ? ਅੱਜ ਤੱਕਣ ਮੈਨੂੰ ਹੱਲੇ ਤੱਕਣ ਕੀ ਪ੍ਰਸ਼ਾਸਨ ਨੂੰ ਵੱਲੋਂ ਕੁਝ ਵੀ ਦੱਸਿਆ ਨਹੀਂ ਗਿਆ ਕਿ ਤੁਹਾਡੀ ਦੁਕਾਨ ਦੇ ਬਾਹਰ ਨਾਅਰੇ ਲਿਖੇ ਸੀਗੇ, ਅਸੀਂ ਮਿਟਾਏ ਆ ਛੇ ਜੂਨ ਨੂੰ, ਤੁਸੀਂ ਥੋੜ੍ਹਾ ਜਿਹਾ ਅਲਰਟ ਰਹੋ। ਜੇਕਰ ਮੈਨੂੰ ਕੁਝ ਹੋ ਜਾਂਦਾ ਮੇਰੇ ਜਾਂ ਮੇਰੇ ਪਰਿਵਾਰ ਨੂੰ ਤੇ ਕੌਣ ਜ਼ਿੰਮੇਵਾਰ ਹੈ? ਸਿਰਫ ਸਿਰਫ ਪ੍ਰਸ਼ਾਸਨ ਜ਼ਿੰਮੇਵਾਰ ਹੈ, ਜਿਹਨੇ ਪ੍ਰਸ਼ਾਸਨ ਨਾ ਕੋਈ ਇਤਲਾਹ ਕੀਤੀ ਸਾਨੂੰ, ਨਾ ਕੋਈ ਦੱਸਿਆ ਕਿ ਮੇਰੇ ਜਿਹੜੇ ਸ਼ਾਪ ਦੇ ਬਾਹਰ ਨਾਅਰੇ ਲਗਾਏ ਗਏ ਆ। ਬਕਾਇਦਾ ਮੇਰੇ ਕੋਲ ਵੀਡੀਓਗ੍ਰਾਫੀ ਵੀ ਹੈ ਉਸ ਲੜਕੇ ਦੀ। ਇਹ ਲੜਕਾ ਆ ਰਿਹਾ, ਇਹਨੇ ਬਕਾਇਦਾ ਤੌਰ ਤੇ ਸਾਰਾ ਸਪਰੇਅ ਦੇ ਨਾਲ ਖਾਲਿਸਤਾਨ ਦੇ ਨਾਅਰੇ ਲਿਖੇ ਆ।
ਕਿਸ ਤਾਰੀਖ ਨੂੰ ਇਹ ਲਿਖਿਆ ਗਿਆ ਜੀ?
ਛੇ ਜੂਨ ਸਵੇਰੇ ਚਾਰ ਵੱਜ ਕੇ ਤੇਰਾਂ ਮਿੰਟ ਤੇ ਜਿਹੜੀ ਉਹ ਆਈ ਹੈ, ਚਾਰ ਵੱਜ ਕੇ ਤੇਰਾਂ ਮਿੰਟ ਤੇ।
ਇਹ ਫੁਟੇਜ ਪੁਲਿਸ ਨੂੰ ਦਿੱਤੀ ਹੈ ਕੁਛ
ਇਹ ਹਾਲੇ ਤੱਕ ਪੁਲਿਸ ਨੂੰ ਕੀ ਆਪਾਂ ਪੁਲਿਸ ਦੇ ਪੁਲਿਸ ਨੇ ਤਾਂ ਸਾਰੇ ਸਬੂਤ ਮਿਟਾਏ ਆ।
ਕਢਾ ਕੇ ਲੈ ਗਈ ਪੁਲਿਸ।
ਪੁਲਿਸ ਨੇ ਤਾਂ ਸਾਨੂੰ ਇੱਕ ਵਾਰੀ ਇਤਲਾਹ ਵੀ ਨਹੀਂ ਕੀਤੀ ਕਿ ਤੁਹਾਡੇ ਸ਼ਾਪ ਦੇ ਬਾਹਰ ਇਹ ਕੰਮ ਹੋਇਆ ਵਾ ਕੀਤਾ, ਨਾ ਕੋਈ ਇਤਲਾਹ ਕੀਤੀ ਹੈ ਕਿ ਤੁਹਾਡੇ ਸ਼ਾਪ ਦੇ ਬਾਹਰ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਗਏ ਆ। ਕਿਸੇ ਗੱਲ ਦੀ ਕੋਈ ਇਤਲਾਹ ਨਹੀਂ ਦਿੱਤੀ ਤਾਂ ਕਿ ਅਸੀਂ ਸਤਰਕ ਹੋ ਜਾਈਏ। ਕਿਸੇ ਗੱਲ ਤੇ ਪ੍ਰਸ਼ਾਸਨ ਨੇ ਕੋਈ ਜ਼ਿੰਮੇਵਾਰੀ ਨਹੀਂ ਸਮਝੀ। ਪ੍ਰਸ਼ਾਸਨ ਸਿਰਫ ਤੇ ਸਿਰਫ ਹਿੰਦੂਆਂ ਨੂੰ ਮਰਵਾਉਣ ਦਾ ਕੰਮ ਕਰ ਰਿਹਾ, ਹੋਰ ਕੁਝ ਨਹੀਂ ਕਰ ਰਿਹਾ। ਮੁੱਖ ਦਰਸ਼ਕ ਹੋ ਕੇ ਵੇਖ ਬਣ ਵੇਖ ਰਿਹਾ। ਆਪਾਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਸਾਰੇ ਹਿੰਦੂ ਲੀਡਰਾਂ ਨੂੰ ਇੱਕ ਲਾਈਨ ਸਿਰ ਖਿਲਾਰ ਕੇ ਤੇ ਆਪਣੇ ਪਿਸਤੌਲ ਨਾਲ ਗੋਲੀ ਮਾਰ ਦਿਓ, ਕਿਉਂਕਿ ਅਸੀਂ ਖਾਲਿਸਤਾਨ ਦੀ ਪਿਸਤੌਲ ਦੀ ਗੋਲੀਆਂ ਮਰਨ ਨਾਲੋਂ ਪ੍ਰਸ਼ਾਸਨ ਨੂੰ ਗੋਲੀ ਮਾਰ ਦੇ ਜੇ ਕੋਈ ਕਾਰਵਾਈ ਨਹੀਂ ਕਰਨੀ। ਤੇ ਇਹ ਦੇਖੋ ਜੀ, ਸਾਡੇ ਇਹ ਕਿਹੜੇ ਕਿਹੜੀ ਕਿਹਦੀ ਪਰਮਿਸ਼ਨ ਆ, ਸਾਰੇ ਮਿਟਾ ਰਹੇ ਆ।
ਕਿਹਦੀ ਪਰਮਿਸ਼ਨ?
ਪ੍ਰੋਪਰ ਤਰੀਕੇ ਨਾਲ ਪ੍ਰਸ਼ਾਸਨ ਆ ਰਿਹਾ, ਸਾਡੇ ਏਸੀਪੀ ਸੈਂਟਰਲ ਐਸਐਚਓ ਸਾਹਿਬ ਆ ਰਹੇ ਆ, ਜਿਨ੍ਹਾਂ ਦੇ ਕਹਿਣ ਤੇ ਲੜਕਿਆਂ ਨੇ ਮਿਟਾਇਆ ਵਾ। ਇਹ ਦੇਖੋ, ਇਹ ਸਾਰੇ ਪ੍ਰਸ਼ਾਸਨ ਦੇ ਬੰਦੇ ਆ ਜਿਹੜੇ ਮਟੇਰੇ ਆ।
ਜੇ ਮਟਿਆ ਜਾ
ਸਿਰਫ ਤੇ ਸਿਰਫ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਿੰਦੂਆਂ ਨੂੰ ਜੇ ਕੋਈ ਥ੍ਰੈਟ ਹੁੰਦੀ ਹੈ ਤੇ ਪ੍ਰਸ਼ਾਸਨ ਸਿਰਫ ਅਣਗਹਿਲੀ ਕਰਦਾ, ਲਾਈਟਲੀ ਲੈਂਦਾ। ਜਦ ਤੱਕ ਹਿੰਦੂ ਨੂੰ ਕੋਈ ਗੋਲੀ ਨਹੀਂ ਵੱਜਦੀ, ਤਦ ਤੱਕ ਪ੍ਰਸ਼ਾਸਨ ਸਿਰਫ ਕਹਿੰਦਾ ਹਿੰਦੂ ਹਿੰਦੂ ਨੂੰ ਗੋਲੀ ਵੱਜੀ ਹੈ, ਸਾਡੀ ਇੱਕ ਫਿਗਰ ਘਟ ਗਈ ਹੈ। ਕਿਸੇ ਦੇ ਨਾਲ ਵੀ, ਕਿਸੇ ਵੀ ਹਿੰਦੂ ਨਾਲ ਵੀ ਕੋਈ ਪ੍ਰਸ਼ਾਸਨ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਪ੍ਰਸ਼ਾਸਨ ਜਿੰਨੀ ਮਰਜ਼ੀ ਦਰਖਾਸਤਾਂ ਦੇ ਦਈਏ ਪ੍ਰਸ਼ਾਸਨ ਨੂੰ, ਲੇਕਿਨ ਪ੍ਰਸ਼ਾਸਨ ਹਮੇਸ਼ਾ ਸਾਨੂੰ ਲਾਈਟਲੀ ਲੈ ਕੇ ਆ ਰਿਹਾ ਵਾ। ਅੱਜ ਵੀ ਲਾਈਟਲੀ ਲਿਆ ਵਾ ਤੇ ਅੱਜ ਤੋਂ ਚੌਦਾਂ ਫਰਵਰੀ ਨੂੰ ਵੀ ਲਾਈਟਲੀ ਲਿਆ ਸੀਗਾ। ਜਦੋਂ ਇਹ ਦੇਖੋ ਮੇਰੇ ਦੁਕਾਨ ਦੇ ਬਾਹਰ, ਇਹ ਚੌਦਾਂ ਫਰਵਰੀ ਨੂੰ ਮੇਰੇ ਦੁਕਾਨ ਦੇ ਬਾਹਰ ਲਿਖਿਆ ਗਿਆ ਸੀਗਾ ਅਮਿਤ ਕੁੱਤਾ ਖਾਲਿਸਤਾਨ। ਲੇਕਿਨ ਪ੍ਰਸ਼ਾਸਨ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕਰ ਰਿਹਾ।
ਜੇ ਪ੍ਰਸ਼ਾਸਨ
ਸਾਡੀ ਰਣਨੀਤੀ ਇਹ ਹੈ ਜੀ ਕਿ ਆਪਾਂ ਸਾਰੇ ਆਪਣੇ ਹਿੰਦੂ ਸੰਗਠਨਾਂ ਨਾਲ ਸਲਾਹ ਕਰਕੇ ਜੇਕਰ ਸਾਨੂੰ ਪ੍ਰਸ਼ਾਸਨ ਸਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕਰਦਾ ਉਸ ਬੰਦੇ ਉੱਤੇ, ਤਾਂ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏਗਾ। ਹਾਈ ਕੋਰਟ ਰਿਟ ਪਾ ਕੇ ਅਸੀਂ ਹਾਈ ਕੋਰਟ ਗੁਹਾਰ ਲਵਾਵਾਂਗੇ।
ਸਰ ਇੱਥੇ
ਇਹਨਾਂ ਕੰਪਲੇਂਟ ਸਾਨੂੰ ਦਿੱਤੀ ਹੈ ਜੀ। ਕੰਪਲੇਂਟ 'ਤੇ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਲੈਂਦੇ, ਵੈਰੀਫਾਈ ਕਰਕੇ ਜੋ ਵੀ ਬਣੂ।
ਸਰ ਇਹਨਾਂ ਦਾ ਗਿਆ ਸੀਗਾ ਇਹਨਾਂ ਦੇ ਸ਼ਟਰ ਤੇ, ਉਹਨਾਂ ਤੇ ਵੀ ਕੋਈ ਕਾਰਵਾਈ ਨਹੀਂ ਹੋਈ ਜੀ।
ਉਹ ਦੱਸ ਰਹੇ ਉਹ ਉਹ ਹੁਣ ਵੈਰੀਫਾਈ ਕਰਕੇ ਦੱਸੂਗਾ ਕਿ ਫਰਵਰੀ 'ਚ ਮੈਂ ਹੈ ਨਹੀਂ ਸੀ ਇੱਥੇ। ਤਸਦੀਕ ਤੋਂ ਬਾਅਦ ਹੀ ਦੱਸਿਆ ਜਾਂਦਾ ਇਹਦੇ ਬਾਰੇ, ਫਿਰ ਕੀ ਕਰ ਸਕਦੇ।
ਠੀਕ।